ਹੋਏ ਇੱਕ ਪਤੀ ਨੇ ਆਪਣੀ ਪਤਨੀ ਦਾ ਕਤਲ ਕਰ ਦਿੱਤਾ, ਫਿਰ ਲਾਸ਼ ਨੂੰ ਖੁਰਦ-ਬੁਰਦ ਕਰ ਦਿੱਤਾ। ਇਹ ਇਲਜ਼ਾਮ ਲਗਾਏ ਨੇ ਕੁੜੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ। ਦਰਅਸਲ ਇੱਕ ਵਿਅਕਤੀ ਦੇ ਵੱਲੋਂ ਆਪਣੀ ਹੀ ਪਤਨੀ ਦਾ ਕਤਲ ਕਰ ਦਿੱਤਾ ਗਿਆ ਹੈ, ਤਾਂ ਪਰਿਵਾਰ ਨੂੰ ਗੁੰਮਰਾਹ ਕੀਤਾ ਗਿਆ। ਤਾਂ ਜਿਹੜਾ ਕੁੜੀ ਦਾ ਪਰਿਵਾਰ ਸੀਗਾ, ਉਸ ਨੂੰ ਗੁੰਮਰਾਹ ਕੀਤਾ ਜਾਂਦਾ ਹੈ। ਇਸ ਵਿਅਕਤੀ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਉਹਨਾਂ ਦੀ ਕੁੜੀ ਕਿਤੇ ਚਲੀ ਗਈ ਹੈ। ਤਾਂ ਜਿਵੇਂ ਹੀ ਇਹ ਜਾਣਕਾਰੀ ਉਹਨਾਂ ਨੂੰ ਮਿਲਦੀ ਹੈ ਤਾਂ ਉਹ ਉੱਥੇ ਪਹੁੰਚਦੇ ਨੇ, ਭਾਲ ਉਸ ਕੁੜੀ ਦੀ ਕੀਤੀ ਜਾਂਦੀ ਹੈ, ਸੀਸੀਟੀਵੀ ਕੈਮਰੇ ਫਿਰ ਖੰਗਾਲੇ ਜਾਂਦੇ ਨੇ। ਤਾਂ ਸੀਸੀਟੀਵੀ ਕੈਮਰੇ ਜਦੋਂ ਖੰਗਾਲੇ ਗਏ ਤਾਂ ਸਾਰਾ ਸੱਚ ਨਿਕਲ ਕੇ ਸਾਹਮਣੇ ਆ ਗਿਆ। ਦਰਅਸਲ ਇਸ ਵਿਅਕਤੀ ਦੇ ਵੱਲੋਂ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਗਿਆ ਸੀਗਾ। ਤਾਂ ਸੀਸੀਟੀਵੀ ਜਦੋਂ ਪਰਿਵਾਰ ਨੇ ਖੰਗਾਲੇ ਤਾਂ ਇਹ ਵਿਅਕਤੀ ਆਪਣੀ ਮਾਤਾ ਨੂੰ ਕਿਤੇ ਲੈ ਕੇ ਚਲਾ ਗਿਆ, ਛੱਡ ਕੇ ਆ ਗਿਆ। ਉਸ ਤੋਂ ਬਾਅਦ ਘਰ ਦੇ ਵਿੱਚ ਆਂਦਾ ਹੈ। ਜੋ ਪਰਿਵਾਰ ਦਾ ਕਹਿਣਾ ਹੈ ਕਿ ਵਾਪਸੀ ਫਿਰ ਘਰ ਦੇ ਵਿੱਚ ਆਂਦਾ ਹੈ ਤਾਂ 40 ਮਿੰਟ ਘਰ ਦੇ ਵਿੱਚ ਰੁਕਦਾ ਹੈ, ਪਰ ਜਦੋਂ ਇਸ ਦੇ ਕੋਲੋਂ ਪੁੱਛਿਆ ਜਾਂਦਾ ਹੈ ਤਾਂ ਇਹ ਬੰਦਾ ਕਹਿੰਦਾ ਹੈ ਕਿ ਉਹ ਤਾਂ ਸਿਰਫ 5 ਮਿੰਟ ਦੇ ਲਈ ਘਰ ਦੇ ਵਿੱਚ ਆਇਆ ਸੀਗਾ। ਤਾਂ ਇਹ ਦੱਸ ਦਈਏ ਕਿ ਪੰਜਾਬ ਦਾ ਇਹ ਮਾਮਲਾ ਹੈ, ਪੱਟੀ ਤੋਂ ਇਹ ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈ, ਜਿੱਥੇ ਇੱਕ ਪਤੀ ਨੇ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਹੈ। ਤਾਂ ਮ੍ਰਿਤਕਾ ਦੀ ਪਹਿਚਾਣ ਗੁਰਪ੍ਰੀਤ ਕੌਰ ਦੇ ਰੂਪ ਦੇ ਵਿੱਚ ਹੋਈ ਹੈ। ਤਾਂ ਮ੍ਰਿਤਕਾ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੇ ਜਵਾਈ, ਜਿਹੜਾ ਜਵਾਈ ਹੈ ਚਮਕੌਰ ਸਿੰਘ, ਉਸਦੇ ਹਿਮਾਚਲ ਦੀ ਇੱਕ ਕੁੜੀ ਦੇ ਨਾਲ ਨਜਾਇਜ਼ ਸੰਬੰਧ ਸੀਗੇ, ਜਿਸ ਨੂੰ ਲੈ ਕੇ ਗੁਰਪ੍ਰੀਤ ਕੌਰ ਅਕਸਰ ਵਿਰੋਧ ਕਰਦੀ ਸੀਗੀ। ਤਾਂ ਇਹ ਵੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਚਮਕੌਰ ਸਿੰਘ ਵੱਲੋਂ ਆਪਣੀ ਪਤਨੀ ਨੂੰ ਕਿਹਾ ਜਾ ਰਿਹਾ ਸੀਗਾ ਕਿ ਉਹ ਦੂਜੀ ਮਹਿਲਾ ਨੂੰ ਵੀ ਘਰ ਲੈ ਆਂਦਾ ਹੈ, ਇੱਥੇ ਹੀ ਆਪਣੇ ਨਾਲ ਰੱਖ ਲੈਂਦਾ ਹੈ, ਪਰ ਲਗਾਤਾਰ ਗੁਰਪ੍ਰੀਤ ਕੌਰ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਸੀਗਾ। ਤਾਂ ਉਹ ਜਰਦੀ ਵੀ ਕਿਵੇਂ, ਕਿਸੇ ਹੋਰ ਮਹਿਲਾ ਨੂੰ ਕਿਵੇਂ ਆਪਣੇ ਘਰ ਰੱਖ ਸਕਦੀ ਸੀ? ਤਾਂ ਇਸੇ ਤਰੀਕੇ ਦੇ ਨਾਲ ਗੁਰਪ੍ਰੀਤ ਕੌਰ ਦੇ ਵੱਲੋਂ ਮਨਾ ਕੀਤਾ ਜਾਂਦਾ ਰਿਹਾ। ਤਾਂ ਇਸੇ ਗੱਲ ਨੂੰ ਲੈ ਕੇ ਘਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਅਕਸਰ ਕਲੇਸ਼ ਵੀ ਰਹਿੰਦਾ ਸੀਗਾ। ਤਾਂ ਕੁੜੀ ਦੇ ਵੱਲੋਂ ਆਪਣੇ ਪਰਿਵਾਰ ਨੂੰ ਵੀ ਇਹ ਗੱਲ ਦੱਸੀ ਗਈ ਸੀਗੀ, ਪਰ ਜਦੋਂ ਚਮਕੌਰ ਸਿੰਘ ਨੂੰ ਪੁੱਛਿਆ ਗਿਆ ਤਾਂ ਉਹ ਕਹਿੰਦਾ ਕਿ ਕੁੜੀ ਤੁਹਾਡੀ ਲਾਪਤਾ ਹੋ ਗਈ ਹੈ। ਫਿਰ ਕੁੜੀ ਦੇ ਪਰਿਵਾਰਕ ਮੈਂਬਰ ਇੱਥੇ ਪਹੁੰਚਦੇ ਨੇ, ਉਸ ਦੀ ਭਾਲ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ, ਸੀਸੀਟੀਵੀ ਖੰਗਾਲੇ ਜਾਂਦੇ ਨੇ, ਜਿਸ ਤੋਂ ਬਾਅਦ ਇਹ ਸਾਰਾ ਖੁਲਾਸਾ ਨਿਕਲ ਕੇ ਸਾਹਮਣੇ ਆਉਂਦਾ ਹੈ। ਪਹਿਲਾਂ ਜਿਹੜਾ ਚਮਕੌਰ ਸਿੰਘ ਸੀਗਾ, ਘਰੋਂ ਆਪਣੀ ਮਾਤਾ ਨੂੰ ਕਿਤੇ ਲੈ ਗਿਆ, ਉਸ ਤੋਂ ਬਾਅਦ ਘਰ ਦੇ ਵਿੱਚ ਵਾਪਸ ਆਂਦਾ ਹੈ ਤਾਂ 40 ਮਿੰਟ ਘਰ ਦੇ ਵਿੱਚ ਰੁਕਦਾ ਹੈ। ਤਾਂ ਪਰਿਵਾਰ ਦਾ ਕਹਿਣਾ ਹੈ ਕਿ ਚਮਕੌਰ ਸਿੰਘ ਨੇ ਹੀ ਉਹਨਾਂ ਦੀ ਧੀ ਨੂੰ ਮਾਰਿਆ ਹੈ, ਕਤਲ ਉਸ ਦਾ ਕੀਤਾ ਹੈ, ਤਾਂ ਉਸ ਦੀ ਲਾਸ਼ ਨੂੰ ਖੁਰਦ-ਬੁਰਦ ਕਰ ਦਿੱਤਾ ਗਿਆ ਹੈ। ਤਾਂ ਹਿਮਾਚਲ ਦੀ ਮਹਿਲਾ ਸੀਗੀ ਜਿਸ ਦੇ ਨਾਲ ਉਸਦੇ ਨਜਾਇਜ਼ ਸੰਬੰਧ ਸੀਗੇ। ਤਾਂ ਆਪਣੀ ਪਤਨੀ ਨੂੰ ਉਹ ਧੋਖਾ ਦੇ ਰਿਹਾ ਸੀਗਾ। ਤਾਂ ਆਪਣੀ ਪਤਨੀ ਨੂੰ ਇਹ ਵੀ ਕਹਿ ਰਿਹਾ ਸੀਗਾ ਕਿ ਉਹ ਉਸ ਨੂੰ ਵੀ ਘਰ ਰੱਖ ਲੈਂਦਾ ਹੈ। ਤਾਂ ਇਸ ਤਰੀਕੇ ਦੇ ਨਾਲ ਆਪਣੀ ਪਤਨੀ ਨੂੰ ਉਹ ਲਗਾਤਾਰ ਕਹਿ ਰਿਹਾ ਸੀਗਾ। ਇਸੇ ਗੱਲ ਨੂੰ ਲੈ ਕੇ ਘਰ ਦੇ ਵਿੱਚ ਲਗਾਤਾਰ ਕਲੇਸ਼ ਵੀ ਚੱਲ ਰਿਹਾ ਸੀਗਾ। ਤਾਂ ਹੁਣ ਇਸ ਵਿਅਕਤੀ ਨੇ ਖੌਫਨਾਕ ਕਦਮ ਚੁੱਕ ਦਿੱਤਾ, ਆਪਣੀ ਹੀ ਪਤਨੀ ਦਾ ਆਪਣੇ ਹੱਥੀਂ ਕਤਲ ਕਰ ਦਿੱਤਾ, ਜਿਸ ਦੇ ਨਾਲ ਕਸਮਾਂ ਖਾਧੀਆਂ ਸੀਗੀਆਂ, ਉਸ ਦਾ ਹੀ ਕਤਲ ਕਰ ਦਿੱਤਾ। ਪਿਆਰ ਦੇ ਚੱਕਰਾਂ ਦੇ ਵਿੱਚ ਇਹ ਫਸਿਆ ਹੋਇਆ ਸੀਗਾ। ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ ਹੈ। ਤਾਂ ਪੁਲਿਸ ਦੇ ਵੱਲੋਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਉੱਤੇ ਪਤੀ ਚਮਕੌਰ ਸਿੰਘ, ਉਸ ਦੀ ਪ੍ਰੇਮਿਕਾ ਰੀਨੂ ਤੇ ਮਾਤਾ ਸੁਖਵਿੰਦਰ ਕੌਰ ਸਮੇਤ 5 ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਤਾਂ ਉਹਨਾਂ ਦੀ ਭਾਲ ਹੁਣ ਕੀਤੀ ਜਾ ਰਹੀ ਹੈ। ਤਾਂ ਇੱਕ ਪਤੀ ਜਿਸਨੇ ਪਤਨੀ ਦੇ ਨਾਲ ਵਾਅਦੇ ਕੀਤੇ ਸੀਗੇ, ਉਸ ਨੂੰ ਹੀ ਇਸ ਪਤੀ ਨੇ ਮੌਤ ਦੇ ਘਾਟ ਉਤਾਰ ਦਿੱਤਾ ਹੈ। ਤਾਂ ਕੀ ਕੁਝ ਕਹਿਣਾ ਪਰਿਵਾਰਕ ਮੈਂਬਰਾਂ ਦਾ, ਆਓ ਤੁਹਾਨੂੰ ਸੁਣਾਉਂਦੇ।
ਥਾਣੇ ਇਹ ਪਹੁੰਚੇ ਆ ਵੀ ਸਾਨੂੰ ਇਤਲਾਹ ਮਿਲੀ ਵੀ ਤੁਹਾਡੀ ਗੁੜੀਆ ਇੱਥੋਂ ਚਲ ਗਈ 4 ਕੁ ਵਜੇ। ਹਾਂਜੀ, ਤੇ ਉਹ ਮੁੜ ਕੇ ਜਿਹੜੀ ਖਬਰ ਸਾਨੂੰ ਆਉਂਦੀ ਆ, ਉਹ ਆਉਂਦੀ ਆ 9:30 ਵਜੇ। ਉਹ ਸਾਡੇ ਮਾਮਾ ਜੀ ਜਵਾਈ ਨੂੰ ਕੀਤਾ ਜਾਂਦਾ ਫੋਨ ਵੀ ਵੇਖੋ, ਵੇਖ ਕੇ ਵੀ ਭੁੱਲਣੀ ਤੇ ਨਹੀਂ ਆਈ ਤੁਹਾਡੇ ਕੋਲ ਗੁੜੀਆ। ਅਸੀਂ ਉਹਨਾਂ ਨੂੰ ਜਵਾਬ ਦਿੱਤਾ ਵੀ ਨਹੀਂ ਆਈ। ਮੁੜ ਕੇ ਅਸੀਂ ਚਲੋ ਰਾਤ ਕੱਟੀ ਆ, ਦਿਨੇ ਮੁੜ ਕੇ ਅਸੀਂ 3-4 ਵਜੇ ਆ ਜਾਂਦੇ ਆ। ਆ ਜਾਂਦੇ ਆ ਤੇ ਉਹ 4 ਵਜੇ ਆਂਦਾ ਸਾਨੂੰ ਇਹਦੇ ਟਾਈਮ ਦੇ ਮੁਤਾਬਕ ਵੀ 4 ਵਜੇ ਗੁੜੀਆ ਇੱਥੋਂ ਗਈ ਆ। ਅਸੀਂ ਮੁੜ ਕੇ ਆ ਬ੍ਰਦਰ ਮੇਰਾ, ਇਹਨੂੰ ਨਾਲ ਲੈ ਕੇ ਅਸੀਂ ਸੀਸੀਟੀਵੀ ਕੈਮਰੇ ਵੇਹਣੇ ਆ। ਉਹਦੇ ਵਿੱਚ ਸਾਨੂੰ ਇਹ ਲੱਗਾ ਵੀ ਜਦੋਂ ਇਹ ਟਿਊਸ਼ਨ ਸਾਡਾ ਇਹ ਬੱਚੇ ਗਏ ਚਾਹ ਪੀ ਕੇ, ਕਹਿੰਦੇ ਮਾਤਾ ਕੋਈ ਚਾਹ ਪੀ ਕੇ ਗਏ ਆ, ਤੇ ਬੱਚੇ ਜਾਂਦੇ ਆ ਦੀਦੇ ਕੈਮਰੇ ਦੇ ਵਿੱਚ। ਜਦੋਂ ਮੁੜ ਕੇ ਇਹ ਪ੍ਰਾਹੁਣਾ ਵੀ ਮੁੜ ਕੇ ਨਿਕਲਦਾ ਅੰਦਰੋਂ ਬਾਹਰ ਜਾਂਦਾ ਤੇ ਮਾਤਾ ਆਪਣੇ ਨਾਲ ਲੈ ਕੇ ਜਾਂਦਾ ਮੋਟਰਸਾਈਕਲ ਤੇ ਵੇਖਿਆ ਅਸੀਂ। ਤੇ ਜਦੋਂ ਉੱਥੋਂ ਵਾਪਸ ਆਉਂਦਾ, ਇਹ ਇਕੱਲਾ ਆਉਂਦਾ ਘਰ, ਮਾਤਾ ਨੇ ਪਤਾ ਨੀ ਕਿੱਥੇ ਛੱਡ ਆਉਂਦਾ। ਠੀਕ ਹੈ ਜੀ। ਉਦੋਂ ਬਾਅਦ ਮੁੜ ਕੇ ਇਹ ਸਾਨੂੰ ਆਂਦਾ ਸੀ ਮੈਂ 5-7 ਮਿੰਟ ਅੰਦਰ ਆਇਆ ਵਾਂ। ਇਹ 5-7 ਮਿੰਟ ਹੀ ਰਹਿੰਦਾ, ਇਹ 40 ਮਿੰਟ ਲਾਉਂਦਾ ਅੰਦਰ। ਠੀਕ ਹੈ। ਉਦੋਂ ਫੇਰ ਮੋਟਰਸਾਈਕਲ ਲੈ ਕੇ ਤੇ ਚਲੇ ਜਾਂਦਾ ਉਹ। ਠੀਕ ਹੈ ਜੀ। ਉਦੋਂ ਬਾਅਦ ਮੁੜ ਕੇ ਜਦੋਂ ਜਾਂਦਾ ਵਾ ਤੇ ਵਾਪਸ ਮੁੜ ਕੇ ਫੇਰ ਆਉਂਦਾ 10 ਕੁ ਮਿੰਟ ਹੀ। ਜਦੋਂ ਵਾਪਸ ਆਉਂਦਾ 10, ਫਿਰ 2 ਕੁ ਮਿੰਟ ਅੰਦਰ ਜਾਂਦਾ, ਮੋਟਰਸਾਈਕਲ ਆਪਣਾ ਲਾ ਆਉਂਦਾ ਵਾ ਤੇ ਗੱਡੀ ਅੰਦਰੋਂ ਕੱਢ ਕੇ ਲੈ ਜਾਂਦਾ ਵਾ। ਉਹ ਵੀ ਅਸੀਂ ਵੇਖੀ ਆ। ਮੁੜ ਕੇ 6 ਕੁ ਵਜੇ ਬੱਚੇ ਵੀ ਆ ਜਾਂਦੇ ਟਿਊਸ਼ਨ ਨੂੰ। ਬੱਚਿਆਂ ਨੂੰ ਪੁੱਛਿਆ ਗਿਆ ਵੀ ਮਾਤਾ ਤੁਹਾਡੇ ਆਂਦਾ ਵੀ ਜਦੋਂ ਅਸੀਂ ਆਏ ਹਾਂ ਤੇ ਉਦੋਂ ਘਰ ਨਹੀਂ ਹੈਗੀ ਮਾਤਾ, ਮੰਮੀ ਉਹਨਾਂ ਦੇ ਬੇਟਿਆਂ ਦੇ। ਤੇ ਇੰਨੀ ਗੱਲ ਉਦੋਂ ਬਾਅਦ ਅਸੀਂ ਇਹ ਨਹੀਂ ਪਤਾ ਵੀ ਰਾਤੀ ਗੱਡੀ 9 ਵਜੇ ਲਿਆਉਂਦਾ ਵਾਪਸ ਕਿ 10 ਵਜੇ ਆਉਂਦਾ, ਉਦੋਂ ਬਾਅਦ ਦਾ ਸਾਨੂੰ ਨਹੀਂ ਕੋਈ ਪਤਾ।
ਕੀ ਕੁੜੀ ਦਾ ਨਾਂ ਕੀ ਕੁੜੀ ਦਾ ਜਿਹੜਾ ਕਤਲ ਹੋਇਆ?
ਤੇ ਕੁੜੀ ਦਾ ਨਾਂ ਗੁਰਪ੍ਰੀਤ ਕੌਰ।
ਕਿਹੜੇ ਪਿੰਡ ਵਿਆਹੀ ਸੀ ਇਹ?
ਪਿੰਡ ਪੱਟੀ ਵਿਆਹੀ ਸੀ।
ਕਿੱਥੋਂ ਦੇ ਰਹਿਣ ਵਾਲੇ ਸੀ ਇਹ?
ਇਹ ਭੁੱਲਰ ਪਿੰਡ ਤੋਂ।
ਅੱਛਾ, ਤੇ ਕਿੰਨੇ ਬੱਚੇ ਇਹਦੇ?
ਬੱਚੇ ਗੁੜੀਆ ਦੇ ਕਾਕਾ।
ਤੇ ਕੀ ਹੁਣ ਤੁਹਾਡੇ ਦਾ ਕਹਿਣ ਦਾ ਮੁਤਾਬਕ ਕੀ ਹੈ ਕਿ ਕਤਲ ਹੋਇਆ ਦਾ?
ਹਾਂਜੀ, ਕਤਲ ਹੋਇਆ ਜੀ, ਸਾਨੂੰ ਪੂਰਾ ਯਕੀਨ ਹੈ ਇਸ ਗੱਲ ਦਾ, ਕਿਉਂਕਿ ਉਹ ਜਿਹੜੀ ਗੱਡੀ 40 ਮਿੰਟਾਂ ਵਿੱਚ ਜੋ ਵੀ ਹੋਇਆ ਉਦੋਂ ਹੋਇਆ ਵਾ।
ਕਿੰਨੇ ਕੀਤਾ ਹੋਊਗਾ ਅੰਦਰ?
ਇਹ ਆਪਣੇ ਚਮਕੌਰ ਸਿੰਘ ਨੇ।
ਇਕੱਲਾ
ਸਾਰਾ ਪਰਿਵਾਰ ਸਭ ਵਿੱਚੇ ਹੀ ਉਦੋਂ, ਕਿਉਂਕਿ ਮਾਤਾ ਵੀ ਗਈ ਹੈ, ਛੱਡ ਕੇ ਗਏ ਆ, ਤੁਹਾਡੇ ਸਾਹਮਣੇ ਸੀਸੀਟੀਵੀ ਕੈਮਰੇ 'ਚ ਵੇਖਿਆ ਵੀ ਮਾਤਾ ਨੂੰ ਛੱਡ ਕੇ ਆ ਗਿਆ ਵਾ।
ਇਕੱਲਾ ਚਮਕੌਰ ਸਿੰਘ ਹੀ, ਹੋਰ ਵੀ ਕੋਈ ਨਾਲ ਹੈਗਾ?
ਨਹੀਂ, ਘਰੇ ਸਾਰੇ ਉਸ ਟਾਈਮ।
ਕੀ ਮੰਗ ਕੀ ਕਰਦੇ ਹੋ?
ਮੰਗ ਇਨਸਾਫ ਚਾਹੀਦਾ, ਸਾਡੀ ਭੈਣ ਦੀ ਲਾਸ਼ ਮਿਲਣੀ ਚਾਹੀਦੀ ਸਾਨੂੰ ਜੀ। ਕੁਰਦ ਬੁਰਦ ਕਰਕੇ ਸੁੱਟਿਆ ਔਰ ਬਿਆਨਾਂ ਦੇ ਅਨੁਸਾਰ ਵੀ ਗਲਾ ਘੁੱਟ ਕੇ ਮਾਰਤੀ, ਬਿਆਨ ਉਹਦੇ ਲੈ ਚੁੱਕੇ ਪੁਲਿਸ ਵਾਲੇ।
ਕੋਈ ਪੁਲਿਸ ਨੇ ਕਾਰਵਾਈ ਕੀਤੀ ਕੋਈ?
ਕਾਰਵਾਈ ਅਜੇ
ਆਨਾਕਾਨੀ ਕਰਦਾ ਕੀਤੀ ਜੀ।
ਚੱਲ ਰਹੀ, ਹੁਣ ਸਵੇਰ ਦੇ ਆਂਦੇ ਗਏ ਹੋਣੇ, ਸਾਨੂੰ ਨਹੀਂ ਪਤਾ, ਸਾਨੂੰ ਕਿਹੜਾ ਦਿਖਣ ਡਏ ਹੁਣ ਗਏ ਕਿ ਨਹੀਂ ਗਏ।
ਕੋਈ ਡੈੱਡ ਬੋਡੀ ਮਿਲੀ ਉਹਦੀ ਕੋਈ?
ਨਹੀਂ, ਅਜੇ ਤੱਕ ਤਾਂ ਕੋਈ ਨਹੀਂ ਆਈ।
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ।
ਕੀ ਮਾਮਲਾ ਅੱਜ ਪੱਟੀ ਥਾਣੇ ਵਿੱਚ ਇਕੱਠੇ ਹੋਏ ਸਾਰੇ?
ਮਾਮਲਾ ਜੀ ਸਾਡੀ ਕੁੜੀ ਆ, ਭੈਣ ਹੈ ਸਾਡੀ, ਤੇ ਉਹਨਾਂ ਦਾ ਸਾਡੇ ਪ੍ਰਾਹੁਣੇ ਨੇ ਕਤਲ ਕਰਤਾ ਜੀ ਉਹਨਾਂ ਨੇ।
ਕੀ ਨਾਂ ਕੀ ਕੁੜੀ ਦਾ?
ਕੁੜੀ ਦਾ ਨਾਮ ਗੁਰਪ੍ਰੀਤ ਕੌਰ ਹੈ ਜੀ।
ਤੇ
ਕੀ ਮਸਲਾ?
ਮਸਲਾ ਜੀ ਉਹਨਾਂ ਦਾ ਕੋਈ ਅਫੇਅਰ ਚੱਲਦਾ ਸੀ ਬਾਹਰ, ਤੇ ਘਰੋਂ ਵੀ ਉਹਨਾਂ ਨੂੰ ਦਬਾਅ ਪੈਂਦਾ ਸੀ ਕਿ ਉਹਨੂੰ ਲੈ ਕੇ ਆਈਏ ਤੇ ਤੈਨੂੰ ਪੈਸਾ ਪਾਣੀ ਕੋਈ ਦਿੱਤਾ ਜਾਊਗਾ ਇਹਦੇ ਵਾਸਤੇ, ਤੇ ਉਹਨੂੰ ਵੀ ਰੱਖ ਲਾਂਗੇ ਨਾਲ। ਤੇ ਬਟ ਕੁੜੀ ਸਾਡੀ ਮੰਨਦੀ ਨਹੀਂ ਸੀ, ਇਸ ਕਰਕੇ ਇਹਨਾਂ ਦਬਾਅ ਕਰਕੇ ਸਾਰੇ ਪਰਿਵਾਰ ਨੇ ਰਲ ਮਿਲ ਕੇ ਮਾਰਿਆ ਜੀ।
ਕਿੰਨੇ ਦੀ ਵਾਰਦਾਤ ਹੈ ਇਹ?
ਵਾਰਦਾਤ 3 ਤਰੀਕ ਦੀ ਹੈ ਜੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਫਿਰ?
ਇਸ ਤਰ੍ਹਾਂ ਸਾਨੂੰ ਜਦੋਂ ਇਤਲਾਹ ਮਿਲੀ ਆ ਉਦਣ 2 ਤਰੀਕ ਨੂੰ ਰਾਤ ਨੂੰ ਫੋਨ ਗਿਆ ਵਾ, ਤੇ ਉਸ ਤੋਂ ਬਾਅਦ ਅਸੀਂ 3 3:30 ਵਜੇ ਇੱਥੇ ਆਏ ਘਰੇ। ਇੱਥੇ ਉਹਨਾਂ ਨੂੰ ਪੁੱਛਿਆ, ਆਣ ਕੇ ਪੁੱਛਿਆ, ਪ੍ਰਾਹੁਣੇ ਨੂੰ ਪੁੱਛਿਆ ਕਿ ਇਹ ਕਿੱਥੇ ਕੋਈ ਲਾਗੇ ਬੰਨੇ, ਉਹਨੇ ਸਿਰਫ ਇਹੋ ਦੱਸਿਆ ਵੀ ਇਹ 4 ਵਜੇ ਚਲੇ ਗਈ ਆ। ਉਸ ਤੋਂ ਬਾਅਦ ਉਹਨੂੰ ਪੁੱਛਿਆ ਵੀ ਕੋਈ ਕੈਮਰੇ ਦੇਖੇ ਆ? ਉਹ ਕਹਿੰਦਾ ਵੀ ਨਹੀਂ, ਕੈਮਰੇ ਨਹੀਂ ਦੇਖੇ। ਇਸ ਤੋਂ ਪਤਾ ਚੱਲਦਾ ਹੈ ਕਿ ਮਤਲਬ ਕੁੱਤਾ ਬਿੱਲੀ ਗਵਾਚਾ ਹੋਵੇ ਸਾਡਾ ਤੇ ਆਪਾਂ ਸਾਰੇ ਗਲੀ ਦੇ ਕੈਮਰੇ ਖੰਗਾਲ ਮਾਰਦੇ ਆ। ਉਹਦੀ ਪਤਨੀ ਗਵਾਚੀ ਸੀ, ਪਰ ਸਾਰੇ ਗੁਆਂਢ ਗੁਆਂਢ ਕਿਸੇ ਨੂੰ ਨਹੀਂ ਸੀ ਪਤਾ ਹੈਗਾ। ਤੇ ਉਸ ਤੋਂ ਬਾਅਦ ਅਸੀਂ ਆਪ ਖੁਦ ਜਾ ਕੇ ਕਿਸੇ ਦੇ ਘਰੇ ਕੈਮਰੇ ਦੇਖੇ ਆ। ਉਹ ਦੇਖਣ ਦੇ ਮੁਤਾਬਕ ਤਕਰੀਬਨ 4 ਵਜੇ ਇਹਨਾਂ ਦੇ ਬੱਚੇ ਟਿਊਸ਼ਨ ਤੋਂ ਜਾਂਦੇ ਆ।
ਤੇ
ਉਸ ਤੋਂ ਬਾਅਦ ਇਹ 10 ਤੋਂ 15 ਮਿੰਟ ਬਾਅਦ ਮਾਂ ਤੇ ਇਹਨਾਂ ਦਾ ਬੇਟਾ ਇਹ ਬਾਜ਼ਾਰ ਜਾਂਦੇ ਆ ਕਿਤੇ, ਪਤਾ ਦੱਸਣ ਦੇ ਮੁਤਾਬਕ ਉਹਨਾਂ ਦੇ। ਉਸ ਤੋਂ ਬਾਅਦ 10 ਤੋਂ 15 ਮਿੰਟ ਫਿਰ ਵਾਪਸ ਆਉਂਦੇ ਆ, ਇਹ ਫਿਰ ਜਾਂਦੇ ਆ, ਫਿਰ ਆਉਂਦੇ ਆ। ਉਸ ਤੋਂ ਜੋ ਤੀਸਰੀ ਵਾਰ ਜਾਂਦੇ ਆ, ਉਦੋਂ ਗੱਡੀ ਲੈ ਕੇ ਜਾਂਦੇ ਆ।
ਤੇ ਕੋਈ ਦੋਸ਼ੀ ਦਾ ਗ੍ਰਿਫਤਾਰੀ ਹੋਈ ਦੋਸ਼ੀ ਦੀ?
ਦੋਸ਼ੀ ਦੀ ਫਿਲਹਾਲ ਚਮਕੌਰ ਸਿੰਘ ਦੇ ਦਿਖਾਇਆ ਗਿਆ। ਉਸ ਤੋਂ ਬਾਅਦ ਹੋਰ ਰਾਤੀ ਇਹਨਾਂ ਦੇ ਰਿਕਵਰ ਕੀਤੇ ਸੀ ਮਾਂ ਤੇ ਭੈਣ।
ਕੀ ਮੰਗ ਕੀ ਕਰਦੇ ਹੋ?
ਮੰਗ ਇਨਸਾਫ ਚਾਹੀਦਾ ਜੀ ਇਹਨਾਂ ਨੂੰ, ਸਭ ਨੂੰ ਚਾਹੀਦਾ ਇਨਸਾਫ। ਪੁਲਿਸ ਬੱਚੇ ਜੀ ਦੋ ਬੱਚੇ ਆ ਜੀ, ਇੱਕ ਬੇਟਾ ਇੱਕ ਬੇਟੀ ਹੈ।
ਕਿੰਨੇ ਬੱਚੇ ਸੀ ਉਹਦੇ?
ਠੀਕ ਹੈ।
ਤੇ ਭਣੇਵਾਂ ਭਗੌੜਾ ਜੀ ਇਹਨਾਂ ਦਾ।
ਮੇਰਾ ਨਾਂ ਰਾਜਵੀਰ ਕੌਰ ਆ।
ਤਾਂ ਜਿਹੜਾ ਕਤਲ ਕਹਿੰਦੇ ਹੋਇਆ ਤੁਹਾਡੀ?
ਹਾਂਜੀ, ਉਹ ਮੇਰੀ ਭੂਈ ਜੀ ਲੱਗਦੇ, ਸਕੇ ਭੂਈ ਜੀ ਆ ਮੇਰੇ।
ਹਾਂਜੀ, ਤੇ ਕਿਸ ਤਰ੍ਹਾਂ ਕਤਲ ਕੀਤਾ ਇਹਦਾ?
ਇਹਨਾਂ ਨੇ ਮੇਰੀ ਭੂਈ ਜੀ ਦਾ ਕਤਲ ਕੀਤਾ। ਇਹ ਦਬਾਅ ਪਾਉਂਦੇ ਸੀ ਕਿ ਅਸੀਂ ਦੂਸਰਾ ਵਿਆਹ ਕਰਾਉਣਾ। ਮੇਰੀ ਭੂਈ ਜੀ ਇਹ ਗੱਲ ਨੂੰ ਮੰਨਦੇ ਨਹੀਂ ਸੀ। ਉਹਨਾਂ ਨੇ ਕਿਹਾ ਕਿ ਮੈਂ ਦੂਸਰਾ ਵਿਆਹ ਨਹੀਂ ਹੋਣ ਦੇਣਾ। ਇਹਨਾਂ ਨੇ ਦਬਾਅ ਪਾ ਕੇ ਉਹਦਾ ਕਤਲ ਕਰ ਦਿੱਤਾ ਵਾ। ਕੱਲ ਵੀ ਇਹ ਸਾਰੇ ਜਾਣੇ ਅਸੀਂ ਆਏ ਆ, ਇਹ ਸਾਰੇ ਜਾਣੇ ਭਗੌੜਾ ਸੀ। ਅਸੀਂ ਇਹਨਾਂ ਨੂੰ ਫੜ ਫੜ ਕੇ ਸਾਰਿਆਂ ਨੂੰ ਲਿਆਂਦਾ ਵਾ। ਜਦੋਂ ਇਹ ਸੱਚੇ ਸੀ ਤੇ ਇਹ ਭੱਜੇ ਕਿਉਂ ਵਾ? ਜੇ ਇਹ ਸੱਚੇ ਹੁੰਦੇ ਤੇ ਘਰੇ ਰਹਿੰਦੇ। ਅਸੀਂ ਸਾਰਿਆਂ ਨੂੰ ਲੱਭ ਲੱਭ ਕੇ ਲਿਆਂਦਾ ਵਾ, ਇਹਨਾਂ ਨੂੰ ਬੰਨ ਕੇ ਰੱਖਿਆ ਵਾ ਕਿ ਇਹ ਕਿਸੇ ਪਾਸੇ ਨਿਕਲ ਨਾ ਜਾਣ।
ਕੀ ਮੰਗ ਕਰਦੇ ਹੋ?
ਅਸੀਂ ਇਹੋ ਮੰਗ ਕਰਦੇ ਹਾਂ ਕਿ ਸਾਨੂੰ ਸਾਡੀ ਭੂਆ ਚਾਹੀਦੀ ਆ ਤੇ ਸਾਨੂੰ ਇਨਸਾਫ ਚਾਹੀਦਾ, ਬਸ ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਕਤਲ ਕੀਤਾ ਕਿਹਨੇ ਹੈ?
ਇਹ ਕਤਲ ਚਮਕੌਰ ਸਿੰਘ ਨੇ ਕੀਤਾ, ਮੇਰੇ ਫੁੱਫੜ ਨੇ।
ਅੱਛਾ, ਕਿੰਨੇ ਜਣੇ ਟੋਟਲ?
ਇਹ ਪੰਜ ਜਾਣੇ ਪੂਰੇ ਆ।
ਕੀ ਨਾਂ ਪਤਾ ਕੋਈ ਉਹਨਾਂ ਦਾ?
ਹਾਂਜੀ, ਇੱਕ ਚਮਕੌਰ ਸਿੰਘ ਹੋ ਗਿਆ, ਇੱਕ ਉਹਨਾਂ ਦੀ ਮਾਂ ਹੋ ਗਈ, ਇੱਕ ਉਹਨਾਂ ਦੀ ਭੈਣ ਹੋ ਗਈ, ਇੱਕ ਉਹਨਾਂ ਦਾ ਦੋਹਤਾ ਹੋ ਗਿਆ।
ਨਾਲ ਸਰਦਾਰ ਜੋਗਿੰਦਰ ਸਿੰਘ।
ਕੀ ਗੱਲਬਾਤ ਹੋਈ ਜਿਹੜਾ ਅੱਜ ਥਾਣੇ ਖੜੇ ਹੋ?
ਬਸ ਇੱਥੇ ਆਇਆ, ਮੈਨੂੰ ਇਹ ਪਤਾ ਲੱਗਾ ਕਿ ਕੁੜੀ ਮਾਰਤੀ ਆ ਤੁਹਾਡੇ ਤੇ।
ਕਿਹਨੇ ਮਾਰੀ ਹੈ?
ਅਗਾ ਤੁਮਕੋ ਨੇ।
ਕੀ ਲੱਗਦਾ ਚਮਕੌਰ ਤੁਹਾਡਾ?
ਮੇਰਾ ਜਵਾਈ।
ਸਾਰੇ ਟੱਬਰ ਕਿੱਥੋਂ ਦਾ ਰਹਿਣ ਵਾਲਾ?
ਸਾਰਾ ਇੱਥੋਂ ਦਾ ਪੱਟੀ ਦਾ ਹੀ ਰਹਿਣ ਵਾਲਾ।
ਪੰਜਾਂ ਜਣਿਆਂ ਨੇ ਮਾਰੀ।
ਪੰਜਾਂ ਬੰਦਾ ਮਾਰੀ ਆ ਜੀ।
ਵਿੱਚੇ ਬੁੜੀਆਂ ਨੇ ਪੰਜਾਂ।
ਉਹਦੀ ਮਾਂ, ਭੈਣ ਤੇ ਇਹ ਬੁੱਢੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਹਾਂਜੀ।
ਮੰਗ ਕੀ ਕਰਦੇ ਹੋ?
ਮੰਗਦੇ ਆਂ ਮੈਂ ਕੁਛ ਨਹੀਂ ਮੰਗਦਾ, ਸਿਰਫ ਆਪਾਂ ਆਪਣੀ ਧੀ ਚਾਹੀਦੀ ਮੈਨੂੰ, ਹੋਰ ਕੁਛ ਮੰਗ ਨਹੀਂ ਮੇਰੀ। ਮੈਨੂੰ ਕੋਈ ਮੰਗ ਨਹੀਂ ਚਾਹੀਦੀ, ਮੇਰੀ ਧੀ ਚਾਹੀਦੀ ਮੈਨੂੰ।
ਉਹ ਚਮਕੌਰ ਸਿੰਘ ਪਿੱਛੋਂ ਭੁੱਲਰ ਪਿੰਡ ਦੇ ਤੇ ਪੇਕੇ ਕੁੜੀ ਦੇ ਇੱਥੇ ਵਿਆਹੀ ਆ। ਚਮਕੌਰ ਸਿੰਘ ਜਿਹੜਾ PWD department ਦੇ ਵਿੱਚ ਨੌਕਰੀ ਕਰਦਾ, ਉਹ ਸਰਕਾਰੀ ਮੁਲਾਜ਼ਮ, ਇਹਨੇ ਆਪਣੀ ਘਰਵਾਲੀ ਨਾਲ ਝਗੜਾ ਹੋਣ ਤੋਂ ਬਾਅਦ ਉਹਦਾ ਗਲ ਘੁੱਟ ਕੇ ਇਹਨੂੰ ਮਾਰ ਕੇ ਤੇ 3 ਤਰੀਕ ਦੀ ਸ਼ਾਮ ਨੂੰ ਹਰੀਕੇ ਜਿਹੜੀਆਂ ਨਹਿਰਾਂ ਚੱਲਦੀਆਂ ਉਹ ਰਾਜਸਥਾਨ ਨੂੰ, ਉਹਨਾਂ ਦੇ ਵਿੱਚ ਸੁੱਟ ਆਇਆ। ਤੇ ਸਾਡੇ ਕੋਲੋਂ ਕੱਲ੍ਹ ਇਹਨਾਂ ਨੇ ਪਰਿਵਾਰ, ਪੇਕੇ ਪਰਿਵਾਰ ਨੇ ਦਰਖਾਸਤ ਦਿੱਤੀ ਸੀ ਕਿ ਸਾਡੀ ਕੁੜੀ ਜਿਹੜੀ ਮਿਸ ਆ, ਉਹਦੀ ਤਫਤੀਸ਼ ਤਹਿਤ ਅਸੀਂ ਕਰਨੀ ਸ਼ੁਰੂ ਕੀਤੀ, ਇਹਦਾ ਬਿਆਨ ਲਿਖ ਕੇ ਪਰਚਾ ਦਰਜ ਕੀਤਾ ਤੇ ਉਹਦੇ ਵਿੱਚ ਜਿਹੜੇ ਤੱਥ ਸਾਹਮਣੇ ਆਏ ਕਿ ਇਹਨੇ ਚਮਕੌਰ ਨੇ ਇਹਦਾ ਗਲਾ ਘੁੱਟ ਕੇ ਉਹਨੂੰ ਮਾਰ ਕੇ ਤੇ ਲਾਸ਼ ਸੁੱਟਤੀ ਆ।
ਕੀ ਕਾਰਨ ਸੀ ਸਰ, ਕੀ ਹਾਲਾਤ ਸੀ ਜਿਹਨਾਂ ਨਾਲ?
ਅਜੇ ਅਸੀਂ ਤਫਤੀਸ਼ ਕਰ ਰਹੇ ਹਾਂ, ਉਹਦੇ ਸੰਬੰਧੀ ਪੁੱਛਗਿੱਛ ਚੱਲ ਰਹੀ, ਚਮਕੌਰ ਨੂੰ ਕਰਾਂਗੇ ਪੁੱਛਗਿੱਛ ਉਹਦੀ ਤੇ ਜੋ ਵੀ ਉਹਦੇ ਤੱਥ ਸਾਹਮਣੇ ਆਉਣਗੇ ਉਹਦੇ ਸੰਬੰਧੀ ਕਰਕੇ ਉਹਦੀ ਕਾਰਵਾਈ ਕੀਤੀ ਜਾਊਗੀ।
ਕਿੰਨੇ ਜਣਿਆਂ ਦੀ ਗ੍ਰਿਫਤਾਰੀ ਹੋ ਚੁੱਕੀ ਸਰ ਹੁਣ ਤੱਕ?
ਅਜੇ ਚਮਕੌਰ ਨੂੰ ਅਸੀਂ ਕੀਤਾ ਐਪਰੀਹੈਂਡ, ਦੀ ਪੁੱਛਗਿੱਛ ਕਰਾਂਗੇ, ਅਰੈਸਟ ਦੀ ਫਿਰ ਉਸ ਹਿਸਾਬ ਨਾਲ ਦੀ ਅਰੈਸਟ ਪਾ ਕੇ ਤੇ ਫਿਰ ਜਿਹੜੀ ਅੱਗੇ ਤਫਤੀਸ਼ ਅਮਲ 'ਚ ਲਿਆਵਾਂਗੇ।
ਕਿੰਨੇ ਜਣਿਆਂ ਦੇ ਸਰ ਪਰਚਾ ਹੋ ਚੁੱਕਾ ਸਰ?
ਟੋਟਲ 5 ਜਣਿਆਂ ਦੇ ਪਰਚਾ ਜਿਹੜਾ ਬਾਈ ਨੇਮ ਨਾਲ ਰਿਕਾਰਡ ਕਰਾਇਆ ਵਾ, 5 ਜਣਿਆਂ ਦੇ ਪਰਚਾ ਦਰਜ।
ਕੀ ਨਾਮ ਸਰ ਇਹਨਾਂ ਦਾ?
ਇਹ ਇੱਕ ਚਮਕੌਰ ਸਿੰਘ ਆ, ਚਮਕੌਰ ਸਿੰਘ ਦੀ ਮਾਤਾ, ਚਮਕੌਰ ਸਿੰਘ ਦੀ ਭੈਣ ਤੇ ਉਹਦਾ ਇੱਕ ਭਣੇਵਾਂ ਗੁਰਪ੍ਰੀਤ ਤੇ ਇੱਕ ਰੇਨੂ ਕੁੜੀ, ਜਿਹਦੇ ਨਾਲ ਇਹਨਾਂ ਦੇ ਦੱਸਣ ਮੁਤਾਬਕ ਉਹਦੇ ਅਫੇਅਰ ਸੀ ਚਮਕੌਰ ਸਿੰਘ ਦੇ।
ਅਗਲੀ ਸਰ ਕਾਰਵਾਈ ਕੀ ਅਮਲ ਚ ਲਿਆਂਦੀ ਜਾ ਰਹੀ ਹੈ?
ਅਗਲੀ ਪਰਚਾ ਦਰਜ ਹੋ ਗਿਆ ਜੀ, ਅਸੀਂ ਹੁਣ ਜਿਹੜਾ ਵਾ ਉਹਦਾ ਡੈੱਡ ਬੋਡੀ ਦੀ ਭਾਲ ਲਾ ਤੇ ਟੀਮਾਂ ਭੇਜ ਰਹੇ ਹਾਂ ਡੈੱਡ ਬੋਡੀ।